ਅੱਛਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਨਾਲ ਦੀ ਨਾਲ ਹੀ ਬੈਲ ਦੇ ਨਿਸ਼ਾਨ ਨੂੰ ਜਰੂਰ ਦਬਾਇਆ ਕਰੋ ਤਾਂ ਜੋ ਜੋ ਵੀ ਹਰ ਨਵੀਂ ਵੀਡੀਓ ਪਵੇ ਉਹਦਾ ਮੈਸੇਜ ਤੁਹਾਨੂੰ ਨਾਲ ਦੀ ਨਾਲ ਹੀ ਤੁਹਾਡੀ ਸਕਰੀਨ ਦੇ ਉੱਪਰ ਆ ਸਕੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਜਰੂਰ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆ ਜੀ। ਅੱਜ ਦੋ ਟਾਈਮ ਬਣਾ ਤੇ ਅਗਲੇ ਕੋਲ ਚਾਰ ਟਾਈਮ ਚੋਲਿਆ ਕਰੋ।
ਚਾਰ ਟਾਈਮ ਚੋ, ਪੰਜ ਟਾਈਮ ਚੋ।
ਹਾਂਜੀ, ਬਾਈ ਨੇ ਤੁਹਾਨੂੰ ਪਸ਼ੂ ਦੇਣਾ ਵਾ ਤੇ ਬਾਈ ਨੇ ਤੁਹਾਡੇ ਤੋਂ ਪੈਸੇ ਲੈਣੇ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ ਵੀ ਫਲਾਣੇ ਪਿੰਡ ਭਾਈ ਆ ਪਸ਼ੂ ਖੜਾ ਵਾ। ਤਸੱਲੀ ਪਰਖ ਤੁਸੀਂ ਐ ਕਰਨੀ ਆ। ਜਦੋਂ 35-40 ਹਜ਼ਾਰ ਪਸ਼ੂ ਦੇ ਲਾਉਂਦੇ ਆ ਤਾਂ ਮੇਰਾ ਵੀਰ ਕੋਈ ਬੇਨਤੀ 500 ਤੇਲ ਵੀ ਆਪਦਾ ਫੂਕ ਲਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਆਪਾਂ ਕਹਿੰਦੇ ਬਾਈ 5 ਘਟਾ ਕੇ ਮੋੜ ਲਾ, ਬਾਈ 4 ਘਟਾ ਕੇ ਮੋੜ ਲਾ। ਇਹ ਜਿਹੀਆਂ ਗੱਲਾਂ ਨਾ ਹੀ ਹੋਣ ਚੰਗੀਆਂ ਵਾ, ਕਿਉਂਕਿ ਇਹ ਫੀਲਡ ਦੇ ਵਿੱਚ ਹਰ ਕੋਈ ਬੰਦਾ ਚੋਰ ਨਹੀਂ, ਹਰ ਕੋਈ ਬੰਦਾ ਸਾਧ ਨਹੀਂਗਾ। ਕਿਸੇ ਦੀ ਵੀਡੀਓ ਤੋਂ ਪਸ਼ੂ ਲੈਂਦੇ ਆ ਤੁਸੀਂ, ਭਲਾ ਮੇਰੀ ਲੈਂਦੇ, ਭਲਾ ਹੋਰ ਕਿਸੇ ਵੀਰ ਵੀਡੀਓ ਬਣਾਉਂਦਾ ਉਹਦੀ ਵੀ ਪਸ਼ੂ ਲੈਂਦੇ ਆ। ਚੋਣ ਦਾ ਹੱਕ ਤੁਹਾਡਾ ਵਾ, ਜੇ ਮਾਲਕ ਨਹੀਂ ਚੋਂਦਾ ਫੇਰ ਤੁਸੀਂ ਗੱਲ ਕਰ ਸਕਦੇ ਬਾਈ ਤੂੰ ਵੀਡੀਓ ਪਾਈ ਸੀ ਮਾਲਕ ਨੇ ਗਾਂਹ ਚਵਾਈ ਨਹੀਂ।
ਚਵਾ ਯਾਰ ਵੀਰ ਬਣਿਆ
ਜਿਹਦੇ ਪਸੰਦ ਹੈ ਬਾਈ ਨਾਲ ਗੱਲਬਾਤ ਕਰ ਲਿਓ, ਬਾਕੀ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ।
ਆ ਜਾ ਭਰਾ,
ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਦੋਵਾਂ ਵਹਿੜਾਂ ਬਾਰੇ।
ਮੈਂ ਤੇਰੇ ਮਗਰ ਆ ਗਿਆ, ਆਪਣਾ ਗੱਲਬਾਤ ਕਰੇ ਕਰ।
ਬਾਈ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੀ ਬੈਕ ਕਰੀ।
ਨਾਮ ਜੀ ਕਾਕਾ, ਪਿੰਡ ਲੰਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕੱਲ ਤਿੰਨਾਂ ਵਹਿੜਾਂ ਦੀ ਪਾਈ ਸੀ ਵੈਕੀਆਂ।
ਬਾਈ ਜੀ ਵੇਖ ਗਿਆ ਵੀਰੇ।
ਠੀਕ ਹੈ ਜੀ,
ਹਾਂਜੀ, ਇਹ ਨਾ ਮਤਲਬ ਕਿ ਨਿਆਣਪੁਣੇ ਦੇ ਵਿੱਚ ਡਾਕਟਰ ਤੋਂ ਕਹਿ ਕੇ ਭਰਾਇਆ ਗਿਆ ਟੀਕਾ ਦੂਜੀ ਦਾ, ਮਤਲਬ ਕਿ HF ਦਾ।
ਠੀਕ ਹੈ ਜੀ। HF ਦਾ। ਠੀਕ ਆ ਬਾਈ।
ਵੈੜ ਹੈਗੀ ਆ ਬਾਈ ਜਰਸੀ, 10 ਲੀਟਰ ਬੋਲੀ ਆ, ਚਾਹੇ ਤੁਸੀਂ 10 ਲੀਟਰ ਬੋਲੀ ਸਮਝ ਲਓ, ਨਾੜਕਾਂ ਨਾਲ ਤੀਜਾ ਦੇਣਾ, ਚਾਹੇ ਦੁੱਧ ਸਮਝ ਲਓ।
ਜਰਸੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਜੀ।
ਇਹਦੀ ਗਾਰੰਟੀ ਮੇਰੀ ਹੈ, ਜੇ ਕੋਈ ਭੈਣ ਭਰਾ ਸਮਝੇ ਬੱਚਾ ਹੋਰ ਹੈ, ਐਦਾਂ ਦੇ ਬੱਚੇ ਨਾਲ ਬੱਚੇ ਨਾਲ ਰਹਿਣ ਤੇਰੇ।
ਹਾਂ, ਠੀਕ ਹੈ ਜੀ,
ਖੁਦ ਬੰਦਾ ਕੈਨੇਡਾ ਚੱਲਿਆ, ਠੀਕ ਹੈ।
ਠੀਕ ਹੈ ਜੀ।
ਇਹ ਆਈ ਹੈ ਇੱਥੋਂ ਆ ਬਾਈ, ਆ ਨਾਲ ਪਿੰਡ ਦੂਜਾ ਤਲਵੰਡੀ ਦੇ, ਮੇਰੇ ਮੂੰਹ ਤੇ ਫਿਰਦਾ, ਆਪਣੇ ਪਿੰਡ ਤਲਵੰਡੀ ਦੇ ਨਾਲ ਹੈਗਾ ਪਿੰਡ।
ਚਲੋ ਦੱਸ ਦਿਓ ਜਦੋਂ ਚੇਤਾ ਆ ਗਿਆ ਬਾਈ ਜੀ, ਕਿ ਲੈ ਜੀ ਜਿਹਦੇ ਫਿੱਟ ਆਈ ਗਾਂ। ਚੱਲ ਕੋਈ ਨਹੀਂ, ਤੂੰ ਦੱਸ ਬਾਰੇ। ਦੁੱਧ 10 ਕਿਲੋ ਚੋਲੇ।
10 ਕਿਲੋ ਚੋ, ਹਾਂ ਬਾਈ, 10 ਕਿਲੋ ਬੋਲੀ ਹੈ ਥੱਲੇ, ਮਗਰ ਬੱਚਾ, ਟੀਕਾ ਭਰਾਏਗਾ ਦੂਜਾ।
ਠੀਕ ਆ ਬਾਈ, ਠੀਕ ਹੈ ਜੀ, ਠੀਕ ਆ ਜੀ।
ਬੰਦਾ ਚੈੱਕ ਵਾਲੇ ਘਰੇ ਜਾ ਕੇ ਮੇਰੇ ਹੱਥ ਪਾਗਾ ਡਾਕਟਰ ਨੂੰ ਕਿੱਦਣ ਦੀ ਸੂਈ ਹੈ, ਠੀਕ ਹੈ।
ਚਲੋ ਉਹਦਾ ਹੁਣ ਮੈਲਾ ਮੂਲਾ ਪਤਾ ਲੱਗ ਗਈ। ਠੀਕ ਆ, ਪਤਾ ਲੱਗ ਹੀ ਜਾਣਾ ਵਾ।
ਮੈਲਾ ਮਾਰੂਗੀ, ਕਰ ਚੱਲੂਗਾ, ਇਹਦੀ ਆਪਣੀ ਗਾਰੰਟੀ ਹੈ।
ਠੀਕ ਆ, ਠੀਕ ਆ ਜੀ, ਠੀਕ ਆ ਬਾਈ।
ਹਾਂ, ਸੋਢੀ ਵਾਲੇ।
ਤੋਰੀ ਮੜੀ ਜੀ ਸੋਢੀ ਵਾਲਿਓ।
ਹਾਂ ਹਾਂਜੀ,
ਠੀਕ ਆ ਬਾਈ। ਲਓ ਜੀ ਦੋਸਤੋ, ਬਾਈ ਦਾ ਤਾਂ ਵੀ ਕਿਸੇ ਨੇ ਜਰਸੀ ਦੇ HF ਦਾ ਟੀਕਾ ਭਰਾਤਾ ਆ, ਮਗਰ ਬੱਚਾ ਤੀਜੇ ਦਿਨ ਸੂਈ ਨੂੰ ਆ, ਨਾੜੂਆ ਨਾਲ ਆ ਜੀ। ਬਾਈ ਕਹਿੰਦਾ ਜੇ ਕੋਈ ਇਹ 'ਚ 19 ਕੀ ਹੋਵੇ ਪਰ ਡਾਕਟਰ ਚੈੱਕ ਕਰਾਵੇ, ਬਾਕੀ ਲਹੂ ਪਾਣੀ ਸਿੱਟੂਗੀ ਇਹ, ਤੁਹਾਨੂੰ ਪਤਾ ਲੱਗ ਜਾਣਾ ਵਾ, ਕਿਉਂਕਿ ਟੀਕਾ ਕਈ ਵਾਰੀ ਗਲਤ ਭਰਿਆ ਜਾਂਦਾ ਵਾ, ਨਹੀਂ ਗੌਰ ਕਰਦਾ ਬੰਦਾ ਕੋਈ।
ਉਹਦਾ ਜ਼ਿੰਮੇਵਾਰ ਮੈਂ ਆ।
ਸੋਹਣਾ ਕੱਦ ਕਾਠ, ਵੇਲ ਚੰਗੀ ਆ ਗਈ, ਜਰਸੀ ਬਰੀਡ ਆ ਗਈ, ਹਵਾਨਾ ਬਹੁਤ ਚੰਗਾ ਵਾ, ਠੀਕ।
ਪੋਲੀ ਪੂਰੀ ਬਗੈਰ ਜੂੜ ਤੋਂ, ਬਗੈਰ ਜੂੜ ਤੋਂ।
ਹਾਂਜੀ, ਪੋਲੀ ਧਾਰ ਆ ਗਈ, ਚਾਰ ਹੀ ਥਣ ਆ, ਹੱਥੀਂ ਚੁਆਈ ਵਾਲਾ ਥਣ ਆ, ਕੋਈ ਫੋੜ ਨਹੀਂ ਗੀ, ਕੋਈ ਛਾਂਗ ਨਹੀਂ ਗੀ। ਕੱਦ ਕਾਠ ਜ਼ਰੂਰ ਦਰਮਿਆਨਾ ਤੁਸੀਂ ਵੇਖ ਸਕਦੇ ਹੋ ਜੀ। ਜਰਸੀਆਂ ਵਾਲਾ ਕੱਦ ਕਾਠ ਆ, ਸੋਹਣੀ ਵਹਿੜ ਆ ਗਈ, ਕੋਈ ਬਾਹਲੀ ਹੰਭੀ ਦੱਸੀ ਜੀ ਵੀ ਨਹੀਂ ਗੀ, ਠੀਕ ਆ ਗਈ।
ਨਾ ਨਾ ਨਾ,
ਬਾਕੀ ਤਾਜੀ ਸੂਈ ਆ ਗਈ, ਮਗਰ ਵੱਛਾ ਵਾ। ਥਣ ਤੁਹਾਨੂੰ ਨੇੜੇ ਤੋਂ ਵਿਖਾ ਦਿੰਦਾ ਵਾ, ਚਾਰ ਹੀ ਥਣ ਆ ਜੀ, ਕੋਈ ਫੋੜ ਛਾਂਗ ਨਹੀਂ। ਮੂੰਹ ਦਾ ਮੂਹਰਲਾ ਬਰਾਬਰ ਆ, ਮਗਰਲੇ ਨਾਲ ਮਗਰਲਾ ਬਰਾਬਰ ਆ ਜੀ। ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵਹਿੜ ਆ।
5 ਲੀਟਰ ਤੋਂ ਉੱਤੇ ਆ, 5 ਲੀਟਰ ਡੰਗਦਾ ਹੈ ਬੌਲਾ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਜੀ।
ਇਹ ਦੁੱਧ ਵੀ 13 14 15 ਕਿਲੋ। ਹਾਂ,
ਦੋਸਤੋ ਦੇ ਬਾਈਆਂ ਦਾ ਦੁੱਧ 13 14 ਕਿਲੋ, ਜੇ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ 5 14 13 14 ਵੀ ਲੈ ਲਓਗੇ, ਤੇ ਜਾ ਕੇ ਤੂੜੀ ਤੇ ਬੰਨ੍ਹ ਦਿਓਗੇ, ਗੌਰ ਨਹੀਂ ਕਰਨੀ, ਫਿਰ ਇਹਨੇ 10 ਵੀ ਨਹੀਂ ਦੇਣਾਗਾ।
ਤੇ ਫਿਰ 2 ਲੱਖ ਵਾਲੀ ਵੈੜ ਲਿਆ ਤੇ 3 ਲੱਖ ਵਾਲੀ, ਉਹ ਵੀ ਤੂੜੀ ਦੇ ਬੰਦ, ਉਹ ਵੀ ਡਾਟੀ ਪਾਊਗੀ, ਉਹਨੇ ਵੀ ਨਹੀਂ ਦੇਣਾ ਕੁਛ।
ਹਾਂਜੀ ਹਾਂਜੀ, ਹਾਂ, ਬਾਕੀ ਜੇ ਲੈਣੀ ਆ ਤੇ ਸੇਵਾ ਸੰਭਾਲ ਗੌਰ ਵੇਖ ਲਵੇ, ਦੁੱਧ ਤੁਹਾਨੂੰ ਸੇਵਾ ਦਾ, ਕਿਉਂਕਿ ਮਾਲਕ ਨੇ ਘਰੋਂ ਤੁਹਾਨੂੰ ਦੋ ਟਾਈਮ ਚਵਾ ਦੇਣਾ ਵਾ ਅੱਗੇ।
ਹਾਂਜੀ, ਭਲਾ ਪੰਜ ਟਾਈਮ ਚੋਣ, ਜੇ ਕੋਈ ਮੇਰਾ ਭੈਣ ਭਰਾ ਦੂਰ ਬੈਠਾ, ਉਹ ਉਹਦੇ ਯਾਰ ਦੋਸਤ ਤੋਂ ਚਵਾ ਲਵੇ, ਵੀਡੀਓ ਕਾਲ ਤੇ ਚਵਾ ਲਵੇ, ਪਰ ਘਰੇ ਆਉਣ।
ਹਾਂਜੀ, ਠੀਕ ਆ, ਠੀਕ ਆ, ਠੀਕ ਹੈ ਜੀ,
ਥਣਾਂ ਦੀ ਜ਼ਿੰਮੇਵਾਰੀ ਹੈ ਛੱਡ ਦੀ ਤੇ ਦੁੱਧ ਦੀ, ਹੋਰ ਜ਼ਿੰਮੇਵਾਰੀ ਦੱਸੋ ਜੀ, ਉਹਦੀ ਆਪਾਂ ਦੇ ਦਾਂਗੇ ਜਿਹੜੀ ਮੰਗਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ। ਮੁੱਲ ਫਿਰ ਤਾਂ ਜਾਇਜ਼ ਆ।
ਮੁੱਲ ਦਾ 35,000 ਰੁਪਏ ਦੀ ਹਾਂ ਨਾ,
ਠੀਕ ਹੈ, ਜਾਓ ਦੋਸਤੋ, ਜਮਾਂ ਜਾਇਜ਼ ਭਾ 35,000 ਦੇ। ਬਾਈ ਕਹਿੰਦਾ ਹਾਂ ਨਾ ਵਾ, ਜਮਾਂ ਜਾਇਜ਼ ਭਾਅ ਵਾ।
ਹਾਂ ਨਾ।
ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲ ਕਰ ਲੈਣੀ ਆ। ਆਪਣੇ ਚੈਨਲ ਤੇ ਰੂਟੀਨ 'ਚ ਰੋਜ਼ ਵਾਂਗੂ ਵੀਡੀਓ ਪੈਂਦੀ ਆ, ਵੀਡੀਓ ਬਗੈਰ ਹੀ ਮਾਲ ਵਿਕੀ ਜਾਂਦਾ ਵਾ। ਵੀਡੀਓ ਜਦੋਂ ਮੇਰੇ ਕੋਲ ਟਾਈਮ ਹੁੰਦਾ ਸੁਬਾਹ ਸੁਬਾਹ, ਤੁਹਾਨੂੰ ਪਤਾ ਮੈਂ ਵੀ ਕੰਮ ਤੇ ਜਾਂਦਾ ਆਪਦੇ ਤੇ, ਤੇ ਜਦੋਂ ਸੁਬਾਹ ਸੁਬਾਹ ਟਾਈਮ ਹੁੰਦਾ ਵਾ ਤੇ ਉਦੋਂ ਵੀਡੀਓ ਪਾ ਦਈਦੀ ਕਿਸੇ ਦੀ।
ਅੱਜ ਦਿਨ ਤਰੀਕ ਵੀਰੇ, ਅੱਜ ਦਿਨ ਤਰੀਕ ਬੋਲ ਦਿਓ।
ਕਈਆਂ ਵੀਰਾਂ ਭੈਣਾਂ ਭਰਾਵਾਂ ਦੇ ਫੋਨ ਉਹਦੇ ਨਹੀਂ ਜਾਇਆ ਜਾਂਦਾ, ਮਾਫੀ ਚਾਹੁੰਦੇ ਆਗੇ, ਕਿਉਂਕਿ ਮੇਰੇ ਆਪਦੇ ਘਰੇਲੂ ਰੁਝੇਵੇਂ ਕੁਛ, ਮੈਂ ਆਪ ਬਾਈ ਜੋਬ ਤੇ ਲੱਗਿਆ ਹੋਇਆ, ਮੈਂ ਆਪ ਕੰਮ ਕਰਦਾ ਵਾਂ। ਤੇ ਬਾਈ ਕਹਿੰਦਾ ਵੀ ਅੱਜ ਦਿਨ ਹੈਗਾ ਮੰਗਲਵਾਰ, ਤਰੀਕ ਹੈਗੀ ਅੱਜ 12, 8ਵਾਂ ਮਹੀਨਾ 2025।
ਅੱਜ ਤਾਜੀ ਪਾਰਟੀ ਹੈ।
ਇਹ ਅੱਜ ਹੁਣ ਘੰਟੇ ਤੱਕ ਵੀਡੀਓ ਚੱਲ ਪੈਣੀ ਬਾਈ। ਹੁਣ ਵੀਡੀਓ ਮੈਂ ਸਮਾਂ ਨੋਟ ਕਰ ਲਓ, 9:49 ਹੋ ਗਏ ਆ। ਜੇ ਸ਼ਾਮ ਨੂੰ ਚੋਂਦੇ ਤਾਂ ਹਵਾਨਾ ਦੁੱਧ ਨਾਲ ਫੁੱਲ ਭਰਿਆ ਹੋਣਾ ਸੀਗਾ, ਕਿਉਂਕਿ ਚਵਾਈ ਹੋਈ ਥੋੜਾ ਟਾਈਮ ਹੀ ਹੋਇਆ ਬਾਈ, ਤੁਹਾਨੂੰ 7 ਵਜੇ ਚਵਾਈ ਕਰਦਾ ਵਾ। ਤੇ ਸ਼ਾਮ ਨੂੰ ਵੀਡੀਓ ਬਣਾਉਂਦੇ ਦੁੱਧ ਨਾਲ ਹਵਾਨੇ ਫੁੱਲ ਭਰੇ ਹੋਣੇ ਸੀਗੇ। 2 ਨੰਬਰ ਦੱਸ ਦੇ ਬਾਈ।
2 ਨੰਬਰ ਦੀ ਮਹੀਨੇ ਸਵਾ ਮਹੀਨੇ ਦੀ ਬਣੀ ਹੈ, ਮਾਲਕ ਕਹਿੰਦਾ ਤੋਕੜਾ 5 ਕਿਲੋ ਦੁੱਧ ਹੈ, ਪੂਰੀ ਬਰੀਡ ਹੈ,
ਠੀਕ ਆ, ਤੋਕੜਾ। ਠੀਕ ਆ ਬਾਈ, ਕੱਢ ਲਈ। ਲਓ ਦੋਸਤੋ, ਬਾਈ ਕਹਿੰਦਾ ਮਹੀਨੇ ਸਵਾ ਮਹੀਨੇ ਬਣੀ ਆ, ਆਪਣੇ ਵੱਲੋਂ ਖਾਲੀ ਆ, ਆਪਣੇ ਵੱਲੋਂ ਬਾਈ ਕਹਿੰਦਾ ਖਾਲੀ ਆ ਜੀ।
ਆਪ ਲੋ ਖਾਲੀ ਹੈ।
ਵਜਨ ਬਹੁਤ ਆ, ਵੱਡੀ ਵੱਡੀ ਬਹੁਤ ਆ ਗਈ, ਐਚ ਐਫ ਨਸਲ ਚ ਪੈਂਦੀ ਆ ਗਈ।
ਹਾਂ
ਦੁੱਧ 5 ਕਿਲੋ ਹੀ ਥੱਲੇ ਦਾ, ਜਿਹੜਾ ਤੁਸੀਂ ਦੋ ਟਾਈਮ ਚੋ ਲੈਣਾ ਵਾ।
ਹਾਂਜੀ, ਨਜ਼ਾਰੇ ਨਾ।
ਠੀਕ ਹੈ, ਬਾਈ ਕਹਿੰਦਾ ਮਣੀ ਆ। ਹਾਂ, ਹੱਥੀਂ ਚੁਆਈ ਵਾਲਾ ਥਣ ਬਹੁਤ ਚੰਗਾ ਲੱਗਾ ਹੋਇਆ ਵੈੜ ਨੂੰ, ਜਿਹੜੀ ਗੱਲ ਕਰਨ ਵਾਲੀ ਹੈਗੀ। ਹੱਥੀਂ ਚੁਆਈ ਵਾਲਾ ਬਹੁਤ ਸੋਹਣਾ, ਮੁੱਠੀ ਵਾਲੇ ਚਾਰ ਥਣ ਆ, ਮੱਝਾਂ ਵਰਗਾ ਥਣ ਆ, ਮੋਟਾ ਮੋਟਾ।
80,000 ਰੁਪਏ ਦੀ ਤੇ ਰਹਿ ਗਈ ਤਾਂ
ਹਾਂ, ਜੇ ਰਹਿ ਗਈ ਤਾਂ ਤੁਸੀਂ ਵੇਖਣੀ ਹੈਗੀ।
ਤੇ ਨਾ ਤਾਂ ਦੁਬਾਰਾ ਬਣ ਜੂਗੀ, ਇਹ 'ਚ ਕਿਹੜੀ ਗੱਲ ਹੈ।
ਹਾਂ, ਨਹੀਂ ਦੁਬਾਰਾ ਬਣ ਜੂਗੀ। ਬੋਦੀ ਵਾਲੀ ਵੈੜ, ਨਿੱਕਾ ਕੰਨ, ਵਜਨ ਬਹੁਤ ਆ, ਜਾਤ ਬਰੀਡ ਬਹੁਤ ਆ ਗਈ, ਵੇਲ ਵੂਲ ਚੰਗੀ ਆ ਗਈ। ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਬਹੁਤ ਚੰਗੀ ਆ ਗਈ। ਬਾਕੀ ਜਿਹਦੇ ਪਸੰਦ ਆਵੇ, ਪਸੰਦ ਤੁਹਾਡੇ ਹੋਣੀ ਚਾਹੀਦੀ ਹੈਗੀ, ਮੇਰੀ ਕੋਸ਼ਿਸ਼ ਹੁੰਦੀ ਤੁਹਾਨੂੰ ਹਰ ਐਂਗਲ ਤੁਹਾਨੂੰ ਪਸ਼ੂ ਦਿਖਾਇਆ ਜਾਵੇ, ਥਣ ਹਵਾਨਾ ਸਵਾਰ ਕੇ ਵਿਖਾਇਆ ਜਾਵੇ।
ਆਏ ਮੈਂ ਬਗੈਰ ਝੂਠ ਤੋਂ
ਬਾਕੀ ਜੇ ਕੁਛ ਰਹਿ ਵੀ ਜਾਂਦਾ ਵਾ, ਉਹ ਤੁਸੀਂ ਇਹਦਾ ਕੋਲ ਆ ਕੇ ਚੈੱਕ ਕਰ ਲੈਣਾ ਵਾ, ਕਿਉਂਕਿ ਕਈ ਵਾਰੀ ਸਾਥੋਂ ਵੀ ਗਲਤ ਵਿਖਾਉਣ ਵਾਲੇ ਕੋਲ ਰਹਿ ਜਾਂਦਾ ਵਾ। ਫੇਸ ਕੁਆਲਿਟੀ ਚੈੱਕ ਕਰ ਲਓ, ਬਾਕੀ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਕਿ ਜਿੰਨੀ ਮੇਰੀ ਨੌਲੇਜ 'ਚ ਗੱਲ ਆਉਂਦੀ ਮੈਂ ਤੁਹਾਨੂੰ ਸਾਰੀ ਵਿਖਾ ਦਿੰਦਾ ਵਾ। ਮੈਂ ਬੜਾ ਫਿਰ ਇਹਦਾ ਜਮਾਂ ਦੇਣ ਦੇਣ ਵਾਲਾ।
ਮੁੱਲ ਤਾਂ 15,000 ਦੀ ਹੈ।
ਵਿੱਚੋਂ ਮਾਣ ਤਾਣ ਕੋਈ?
ਹੋਊਗਾ।
ਦੋਸਤੋ, 15,000 ਜਮਾਂ ਵੱਛੀਆਂ ਵਾਲਾ ਭਾਅ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਜੇ ਆਪਾਂ ਅਵਸਰ ਵੱਛੀ ਵੀ ਲੈਨੇ ਆਗੇ, ਉਹ ਵੀ ਆਪਾਂ ਨੂੰ ਕੋਈ 20-22 ਹਜ਼ਾਰ ਤੋਂ ਘੱਟ ਨਹੀਂ ਮਿਲਦੀ ਗੀ। ਨਾਲੇ ਵਹਿੜ ਚੰਗੀ ਆਗੀ, ਟੀਕਾ ਟੂਕਾ ਚੰਗਾ ਪਾਊਡਰ ਪਾਡਰ ਪਾ ਲਓਗੇ ਤਾਂ ਗਾਂਹ ਨੂੰ ਤਿਆਰ ਹੋ ਜਾਊਗੀ।
ਬਾਈ ਜੀ, ਜੇ ਨਾ ਵੀ ਰਹੀ ਤੇ ਦੁਬਾਰਾ ਬਣ ਜੂ।
ਹਾਂ ਆਹ ਗਾਂਹ ਨੂੰ ਬਣ ਜਾਊਗੀ।
ਪਹਿਲੀ ਗੱਲ ਤਾਂ 100% ਪਰਮਾਤਮਾ ਦੀ।
ਹਾਂ, ਨਹੀਂ ਦੁੱਧ 5 ਕਿਲੋ ਚੋਈ ਜਾਓਗੇ ਥੱਲੇ ਤੁਸੀਂ ਇਹਦੇ ਤੇ ਜ਼ਿਆਦਾ ਆਪਦਾ ਖਰਚਾ ਕੱਢੀ ਜਾਊਗੀ। ਬਾਕੀ ਜਿਹਦੇ ਪਸੰਦ ਆਏ, ਭਾਅ ਵੀ ਛੋਟਾ ਹੀ ਹੈ, 15,000 ਰੁਪਈਆ। ਬਾਈ ਨਾਲ ਗੱਲਬਾਤ ਕਰ ਲਓ ਜੀ।
ਬਾਈ ਆਉਂ ਆ ਜੇ ਗਰਮੀ ਜ਼ਿਆਦਾ ਪਈ ਜਾਂਦੀ ਹੈ, ਜੇ ਠੰਡ ਉਹੀ ਹੋ ਗਈ 8-9 ਤੇ ਵੱਜਣੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਈ ਬਾਕੀ ਮੇਰੇ ਭੈਣ ਭਰਾ ਜਿਹੜੇ ਵੇਚਣ ਵਾਲੇ ਹੁੰਦੇ ਪਸ਼ੂ, ਉਹਦੇ ਤੁਹਾਨੂੰ ਵੀਡੀਓ ਭਰਿਆ ਕਰੋ ਤੇ ਨਾਲ ਤੁਹਾਨੂੰ ਰੇਟ ਦੱਸ ਦਿਆ ਕਰੋ, ਅਸੀਂ ਉਹਦੀ ਲੈ ਲਿਆ ਕਰਾਂਗੇ ਆ ਕੇ ਗੱਡੀ ਦੇ ਨਗਦ ਰੁਪਈਏ, ਉਧਾਰ ਨਾ ਕਿਸੇ ਨੂੰ ਪੁੱਛ ਦਿਓ, ਉਧਾਰ ਦੇ ਕੇ ਪਛਤਾਓਗੇ, ਕੰਨਾਂ ਨੂੰ ਹੱਥ ਲਾਉਂਗੇ।
ਹਾਂਜੀ, ਠੀਕ ਹੈ ਬਾਈ। ਠੀਕ ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇੰਨਾ ਕਿ ਦਾ ਧੰਨਵਾਦ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਜਿਹਦੇ ਪਸੰਦ ਹੈ ਬਾਈ ਨਾਲ ਗੱਲਬਾਤ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।